ਕੋਈ ਨਾ ਕੋਈ ਨਾ ਮੰਮੀ, ਤੂੰ ਦੇਖੀ ਚੱਲ ਮੈਂ ਸਕੀਮ ਕੀ ਹੁਣ।
ਭਾਬੀ।
ਹਾਂ।
ਆ ਮੇਰਾ ਕੁੜਤਾ ਪਜਾਮਾ ਪ੍ਰੈਸ ਕਰੀ, ਮੈਂ ਜਾ ਕੇ ਆਉਣਾ ਹੈਗਾ।
ਕੋਈ ਨਾ, ਮੈਂ ਕਰ ਦਿੰਨੀ ਆ। ਨਾ ਕੀ ਕਰਦਾ, ਹੱਥ ਕਿਵੇਂ ਫੜਦਾ ਤੂੰ?
ਮੈਂ ਕੀ ਕਿਹਾ ਭਾਬੀ? ਮੈਂ ਤਾਂ ਕੁੜਤਾ ਪਜਾਮਾ ਫੜਾਇਆਗਾ।
ਆ ਦੇਖ ਲਓ।
ਕੀ ਗੱਲ ਹੋ ਗਈ?
ਹੱਥ ਫੜਦਾ ਬਹਾਨੇ ਨਾਲ ਮੇਰਾ।
ਕਿਉਂ ਓਏ?
ਬਾਈ ਮੈਂ
ਹਰਕਤਾਂ ਤੋਂ ਬਾਜ ਆਇਆ।
ਬਾਈ, ਮੈਂ ਕੁਛ ਨਹੀਂ ਕਿਹਾ, ਮੈਂ ਤਾਂ ਕੁੜਤਾ ਪਜਾਮਾ ਫੜਾਇਆ ਸੀਗਾ।
ਮੈਂ ਤੁਹਾਨੂੰ ਕਿਹਾ ਸੀ ਵੀ ਅੱਡ ਹੋ ਜਾਓ।
ਬਾਈ, ਮੈਂ ਨਹੀਂ ਕਿਹਾ ਕੁਛ।
ਇਸੇ ਲਈ ਕਹਿੰਦੀ ਤੁਹਾਨੂੰ ਅੱਡ ਹੋ ਜਾਓ।
ਕੋਈ ਨਾ ਕੋਈ ਨਾ, ਆਪਾਂ ਅੱਡ ਹੁੰਨੇ ਆਗੇ, ਰੋਣਾ ਤੂੰ ਕੋਈ ਨਾ। ਕਰਦਾ ਮੈਂ ਇਕੱਠ, ਚਾਰ ਭਾਂਡੇ ਵੰਡ ਦਿੰਨੇ, ਕੋਈ ਨਾ। ਕਿੱਡਾ ਬੇਈਮਾਨ ਆ।
ਲੈ ਲਾਉਣੀ ਆ ਮੰਮੀ ਨੂੰ ਫੋਨ, ਦੇਵਾਂ ਖੁਸ਼ਖਬਰੀ। ਹੈਲੋ, ਹਾਂ ਮੰਮੀ, ਆ ਗਈ ਤੇਰੇ ਵਾਲੀ ਸਕੀਮ ਲੋਟ। ਹੋਰ ਹੁਣ ਤੂੰ ਦੇਖੀ ਚੱਲ ਅੱਗੇ ਬਣਦਾ ਕੀ ਹੈ। ਤੂੰ ਭਾਂਡਿਆਂ ਨੂੰ ਰੋਣੀ ਹੈ, ਮੈਂ ਸਾਰਾ ਕੁਝ ਹੀ ਬਣਾਊ। ਚੱਲ ਤੈਨੂੰ ਫੇਰ ਦਿੰਦੀ ਆ ਖੁਸ਼ਖਬਰੀ। ਠੀਕ ਆ, ਹੋ ਗਈ ਗੱਲ?
ਗੱਲ ਕੀ ਕਰਨੀ ਆ, ਆਪਾਂ ਅੱਡੀ ਕਰਦੇ ਇਹਨਾਂ ਨੂੰ।
ਕੱਲਾ ਅੱਡ ਨਹੀਂ, ਜ਼ਮੀਨ 'ਚੋਂ ਵੀ ਹਿੱਸਾ ਚਾਹੀਦਾ ਮੈਨੂੰ, ਨਾਲੇ ਘਰ 'ਚ ਕੰਧ ਕਢਾ।
ਹਾਂ।
ਮੈਂ ਤਾਂ ਮੱਥੇ ਨਹੀਂ ਲਾਉਣਾ ਇਹਨਾਂ ਨੂੰ।
ਗੱਲ ਤਾਂ ਤੇਰੀ ਸਹੀ ਆ, ਹਰਕਤਾਂ ਹੀ ਇਹੀ ਜਿਹੀਆਂ ਕਰਦਾ ਉਹ। ਕੋਈ ਨਾ, ਆਉਣ ਦੇ ਬਾਪੂ ਨੂੰ।
ਤੁਹਾਨੂੰ ਲੱਗਦਾ ਉਹ ਤੁਹਾਡਾ ਭਰਾ ਹੋਊਗਾ, ਮੇਰੇ ਨੇੜੇ ਨਹੀਂ ਲੱਗਦਾ ਜਿਹੜਾ ਬੰਦਾ ਇਹੋ ਜਿਹੀਆਂ ਹਰਕਤਾਂ ਕਰਦਾ।
ਕੋਈ ਨਾ, ਕੋਈ ਨਾ। ਬਾਪੂ ਨੂੰ ਆਉਣ ਦੇ ਘਰੇ, ਕਰਕੇ ਪੰਚਾਇਤ ਨਾਲ ਗੱਲ, ਨਾਲੇ ਬਾਪੂ ਨਾਲ, ਇਹਨਾਂ ਨੂੰ ਅੱਡੀ ਕਰਦੇ ਆਪਾਂ, ਨਾਲੇ ਬਣਾਉਣੇ ਆ ਸਾਰਾ ਕੁਝ।
ਬਸ ਆਪਦਾ ਜਲਦੀ ਕਰੋ ਜਿਹੜਾ ਕੁਝ ਕਰਨਾ।
ਕੋਈ ਨਾ, ਤੂੰ ਫਿਕਰ ਨਾ ਕਰ।
ਨਹੀਂ, ਮੈਂ ਆਪਦੇ ਪੇਕੇ ਤੁਰ ਜੂ।
ਨਹੀਂ ਨਹੀਂ, ਪੇਕੇ ਕਿਉਂ ਜਾਣਾ, ਆਪਾਂ ਹੀ ਕਰਦੇ ਆ, ਲੈਨੇ ਆ ਸਾਰੇ ਹਿੱਸੇ ਆਪਾਂ ਇਹਨਾਂ ਤੋਂ ਜਿਹੜੇ ਬਣਦੇ ਹੈਗੇ।
ਬਸ ਠੀਕ ਆ।